ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ ਅੱਜ ਆਪਾਂ ਪਹੁੰਚੇ ਹਾਂ ਭੀਲੋਵਾਲ ਦੇ ਮੇਲੇ ਤੇ। ਇਹ ਮੇਲਾ ਜਿਹੜਾ ਇੱਕ ਸਤੰਬਰ ਨੂੰ ਮਨਾਇਆ ਜਾਂਦਾ ਹਨਾ, ਤੇ ਟਾਈਮ ਹੋ ਚੁੱਕਿਆ ਸਾਢੇ ਬਾਰਾਂ ਦਾ ਤੇ ਇੱਕ ਸਤੰਬਰ ਦੋ ਹਜ਼ਾਰ ਪੱਚੀ ਨੂੰ ਇਹ ਮੇਲਾ ਲੱਗਿਆ ਹੋਇਆ ਤੇ ਆਪਾਂ ਪਹੁੰਚੇ ਇੱਥੇ। ਅੱਜ ਤੁਹਾਨੂੰ ਆਪਣਾ ਜਿਹੜਾ ਪੂਰਾ ਮੇਲਾ ਭੀਲੋਵਾਲ ਦਾ ਦਿਖਾਵਾਂਗੇ, ਬਣੇ ਰਹੋ ਆਪਣੀ ਵੀਡੀਓ ਦੇ ਵਿੱਚ, ਦਿਖਾਵਾਂਗੇ ਆਪਾਂ ਤੁਹਾਨੂੰ ਭੀਲੋਵਾਲ ਦਾ ਪੂਰਾ ਮੇਲਾ। ਤੇ ਆਪਾਂ ਨੇ ਜਿਹੜਾ ਆਪਣਾ ਮੋਟਰਸਾਈਕਲ ਇੱਥੇ ਖੜਾ ਦਿੱਤਾ, ਇੱਥੇ ਜਗ੍ਹਾ ਬਣੀ ਹੋਈ ਆ ਨਾ, ਗੱਡੀਆਂ ਵੀ ਖੜੀਆਂ ਨੇ ਤੇ ਮੋਟਰਸਾਈਕਲ ਜਿਹੜੇ ਲੋਕ ਉਰੀ ਲਾਉਂਦੇ ਨੇ। ਜਿਹੜਾ ਇਹ ਮੇਲਾ ਤਿੰਨ ਦਿਨ ਭਰਦਾ, ਅੱਜ ਜਾਣੀ ਕਿ ਪਹਿਲਾ ਦਿਨ ਆ, ਕੱਲ ਨੂੰ ਦੂਜਾ ਤੇ ਪਰਸੋਂ ਨੂੰ ਹੈਗਾ ਤੀਜਾ ਦਿਨ। ਤਿੰਨ ਦਿਨ ਇਹ ਮੇਲਾ ਭਰਨਾ ਤੇ ਤੀਜੇ ਦਿਨ ਜਿਹੜੇ ਇੱਥੇ ਘੋਲ ਕਰਵਾਏ ਜਾਣਗੇ। ਇੱਥੋਂ ਸੜਕ ਦੇ ਉੱਤੋਂ ਜਿਹੜੀਆਂ ਦੁਕਾਨਾਂ ਸਟਾਰਟ ਹੋ ਚੁੱਕੀਆਂ ਨੇ। ਆਹ ਬਾਈ ਲਾਈ ਬੈਠਾ ਆਪਣੇ ਸੀਰਨੀ ਦੀ ਦੁਕਾਨ, ਤੇ ਇੱਧਰ ਜਿਹੜੀਆਂ ਆਪਣੀਆਂ ਹਲਵਾਈਆਂ ਦੀਆਂ ਦੁਕਾਨਾਂ ਸਟਾਰਟ ਹੋ ਚੁੱਕੀਆਂ ਨੇ ਤੇ ਇੱਧਰ ਖੜੀ ਆ ਪੀਸੀਆਰ। ਪਟਿਆਲਾ ਜ਼ਿਲ੍ਹੇ ਦੇ ਅੰਡਰ ਆਉਂਦਾ ਇਹ ਪਿੰਡ ਭੀਲੋਵਾਲ। ਤੇ ਆਪਾਂ ਜਿਹੜਾ ਮੇਨ ਗੇਟ ਤੇ ਪਹੁੰਚ ਚੁੱਕੇ ਆ ਤੇ ਇੱਥੋਂ ਕਰਾਂਗੇ ਆਪਾਂ ਮੇਨ ਗੇਟ ਤੋਂ ਐਂਟਰੀ ਮੰਦਿਰ ਦੀ ਵੱਲ। ਮੀਂਹ ਪਿਆ ਹੋਇਆ ਤੇ ਇੱਧਰ ਸਾਰਾ ਜਿਹੜਾ ਚਿੱਕੜ ਹੋਇਆ ਹੋਇਆ।
ਛੋਟਾ ਜਿਹਾ ਬੱਚਾ ਜੁੱਤੂ
ਤੇ ਮੇਨ ਐਂਟਰੀ ਤੋਂ ਜਦੋਂ ਆਪਾਂ ਐਂਟਰ ਕਰਿਆ ਤਾਂ ਆਹ ਸਾਹਮਣੇ ਗੋਰਖ ਟਿੱਲਾ ਬਣਿਆ ਹੋਇਆ ਨਾ, ਤੇ ਇੱਥੇ ਜਿਹੜਾ ਧੂਣੇ ਤੇ ਮੱਥਾ ਟੇਕਿਆ ਜਾਂਦਾ ਸੰਗਤਾਂ ਵੱਲੋਂ।
ਤੇ ਆਰਾਮ ਨਾਲ ਲਾਈਨ 'ਚ ਆ ਕੇ ਮੱਥਾ ਟੇਕੋ ਜੀ।
ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਆਪਾਂ ਮੇਨ ਮੰਦਿਰ ਦੇ ਅੰਦਰ। ਤੇ ਇੱਥੇ ਜਿਹੜਾ ਦੁੱਧ ਚੜਾਇਆ ਜਾਂਦਾ ਹਨਾ, ਆ ਜਿਹੜਾ ਸਾਹਮਣੇ ਨਾਗ ਦੇਵਤੇ ਦੀ ਮੂਰਤ ਬਣੀ ਹੋਈ ਆ।
ਛੋਟੀ ਜਿਹੀ ਬੱਚੀ ਹਿਮਾਂਸ਼ੂ, ਉਹ ਵੀ ਆਪਣੇ ਮਾਤਾ ਪਿਤਾ ਦੀ
ਤੇ ਆਏ ਜੀ ਮੇਨ ਮੰਦਿਰ, ਲੈ ਕੇ ਚੱਲਦੇ ਆ ਤੁਹਾਨੂੰ ਮੰਦਿਰ ਦੇ ਅੰਦਰ ਤੇ ਕਰਵਾਉਂਦੇ ਆ ਦਰਸ਼ਨ।
ਮਾਤਾ ਦੇ ਭੰਡਾਰੇ ਵਿੱਚ ਗੋਰਖ
ਤੇ ਆਏ ਜੀ ਮੇਨ ਮੰਦਿਰ, ਤੁਸੀਂ ਦੇਖ ਸਕਦੇ ਹੋ ਸੰਗਤਾਂ ਦੀ ਕਿੰਨੀ ਭੀੜ ਆ ਮੱਥਾ ਟੇਕਣ ਲਈ।
ਜੈਸਮੀਨ ਕੌਰ ਨਾਭੇ ਤੋਂ, ਉਹ ਵੀ ਆਪਣੇ ਦਸਾਂ ਦੀ ਪਾਈ ਸਫਲ ਕਰਕੇ ਅਸ਼ੀਰਵਾਦ ਭਗਤ ਸੰਕੜੇ ਰਾਜ ਚੌਕੜੇ ਤਰੱਕੀ ਬਖਸ਼ੇ ਅੰਤਾਂ ਦੇ ਭੰਡਾਰੇ।
ਤੇ ਇੱਥੋਂ ਮੱਥਾ ਟੇਕ ਕੇ ਫਿਰ ਲੋਕ ਉੱਧਰ ਦੀ ਵਾਪਸ ਬਾਹਰ ਜਾਂਦੇ ਨੇ। ਤੇ ਇੱਧਰ ਵੀ ਮੰਦਿਰ ਬਣਿਆ ਹੋਇਆ ਨਾ, ਇੱਥੇ ਫਿਰ ਸੰਗਤਾਂ ਆ ਕੇ ਚੌਕੀ ਭਰਦੀਆਂ ਨੇ। ਆ ਵੀ ਇੱਧਰ ਸਾਹਮਣੇ ਜਿਹੜਾ ਮੰਦਿਰ ਬਣਿਆ ਹੋਇਆ ਤੇ ਇੱਧਰ ਵੀ ਮੰਦਿਰ ਬਣਿਆ, ਇੱਥੇ ਵੀ ਫਿਰ ਸੰਗਤਾਂ ਜਿਹੜੀਆਂ ਮੱਥਾ ਟੇਕਦੀਆਂ ਨੇ ਉਰੇ ਪਹੁੰਚ ਕੇ।
ਇੱਥੇ ਮੰਦਿਰ ਦੇ ਦਰਸ਼ਨ ਕਰਨ ਤੋਂ ਬਾਅਦ ਜਿਹੜੀਆਂ ਸੰਗਤਾਂ ਫਿਰ ਇੱਧਰ ਮ- ਸੰਗਤਾਂ ਦੁਆਰਾ ਜਿਹੜਾ ਇੱਥੇ ਆਹ ਸਾਹਮਣੇ ਟੋਭਾ ਬਣਿਆ ਹੋਇਆ, ਇੱਥੇ ਫਿਰ ਮਿੱਟੀ ਕੱਢੀ ਜਾਂਦੀ ਹੈ। ਅਹ ਇੱਥੇ ਵੀ ਜਿਹੜਾ ਮੱਥਾ ਟੇਕਿਆ ਜਾਂਦਾ ਹਨਾ। ਆਹ ਦੇਖ ਸਕਦੇ ਹੋ ਤੁਸੀਂ ਆਪਣੀ ਵੀਡੀਓ ਦੇ ਵਿੱਚ ਹਨਾ, ਆਹ ਲੋਕ ਜਿਹੜੇ ਮਿੱਟੀ ਕੱਢ ਕੇ ਉਰੇ ਮੱਥਾ ਟੇਕਦੇ ਨੇ। ਤੇ ਆਜੋ ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਅੱਗੇ। ਤੇ ਇੱਥੇ ਅ, ਸੰਗਤਾਂ ਨੂੰ ਛਕਾਉਣ ਦੇ ਲਈ ਜਿਹੜਾ ਹਨਾ ਲੰਗਰ ਹਾਲ ਬਣਿਆ ਹੋਇਆ ਤੇ ਇੱਥੇ ਜਿਹੜਾ ਸੰਗਤਾਂ ਨੂੰ ਅ, ਲੰਗਰ ਛਕਾਇਆ ਜਾਂਦਾ। ਆਹ ਬਣਿਆ ਹੋਇਆ ਸ਼ੈੱਡ ਜੀ, ਇਹ ਸਾਰਾ ਜਿਹੜਾ ਲੰਗਰ ਹਾਲ ਆ। ਇੱਥੇ ਅ, ਅ, ਜਿਹੜੇ ਬੰਦੇ ਹਨਾ ਅ, ਲੰਗਰ ਛਕਦੇ ਨੇ, ਦੂਰੋਂ ਸੰਗਤਾਂ ਆਉਂਦੀਆਂ ਨੇ, ਤਾਂ ਇੱਥੇ ਬੈਠ ਕੇ ਜਿਹੜਾ ਲੰਗਰ ਛਕਾਇਆ ਜਾਂਦਾ। ਆਹ ਤੁਸੀਂ ਦੇਖ ਰਹੇ ਹੋ। ਤੇ ਹੁਣ ਤੁਹਾਨੂੰ ਜਿਹੜੇ ਆਪਾਂ ਨੇ ਮੰਦਿਰ ਦੇ ਪੂਰੇ ਦਰਸ਼ਨ ਕਰਵਾ ਦਿੱਤੇ ਨੇ। ਆਜੋ ਹੁਣ ਤੁਹਾਨੂੰ ਜਿਹੜਾ ਇੱਥੇ ਦਾ ਮੇਲੇ ਦਾ ਜਿਹੜਾ ਸਾਰਾ ਬਾਜ਼ਾਰ ਲੱਗਿਆ ਹੋਇਆ, ਉਹ ਤੁਹਾਨੂੰ ਆਪਾਂ ਸਾਰਾ ਬਾਜ਼ਾਰ ਘੁਮਾਵਾਂਗੇ। ਲੰਗਰ ਹਾਲ ਦੇ ਸੱਜੇ ਹੱਥ ਨਾ ਇੱਧਰ ਬਾਗ ਬਣਾਇਆ ਹੋਇਆ ਅਹ ਇੱਥੇ ਦੇ ਹਨਾ ਮੈਨੇਜਮੈਂਟ ਦੁਆਰਾ। ਆਹ ਦੇਖੋ ਕਿੰਨਾ ਸੋਹਣਾ ਬਾਗ ਬਣਾਇਆ ਹੋਇਆ ਤੇ ਆਹ ਸਾਰੇ ਜਿਹੜੇ ਫਲਦਾਰ ਬੂਟੇ ਲਗਾਏ ਗਏ ਨੇ ਹਨਾ। ਤੇ ਇੱਧਰ ਜਿਹੜਾ ਤੁਸੀਂ ਨਿੰਬੂਆਂ ਦਾ ਬੂਟਾ ਦੇਖ ਸਕਦੇ ਹੋ, ਕਿੰਨੇ ਘੈਂਟ ਜਿਹੜੇ ਫਲ ਆਇਆ ਹੋਇਆ ਨਿੰਬੂ ਨੂੰ ਹਨਾ। ਤੇ ਇੱਧਰ ਨਾਲ ਹੀ ਤੁਹਾਨੂੰ ਅੱਜ ਇੱਕ ਨਵਾਂ ਬੂਟਾ ਦਿਖਾਵਾਂਗੇ ਆਪਾਂ, ਜਿਹੜਾ ਇੱਧਰ ਆਪਣੇ ਹਨਾ ਘੱਟ ਮਿਲਦਾ ਆਪਣੇ ਪੰਜਾਬ ਦੇ ਵਿੱਚ। ਆਹ ਦੇਖੋ ਜੀ ਚੰਦਨ ਦਾ ਬੂਟਾ, ਤੇ ਆਹ ਇਹ ਚੰਦਨ ਦਾ ਬੂਟਾ। ਤੇ ਇੱਥੇ ਮੈਨੂੰ ਬਹੁਤ ਘੈਂਟ ਲੱਗਿਆ, ਮੈਂ ਕਿਹਾ ਵੀਡੀਓ ਦੇ ਵਿੱਚ ਸਾਰਿਆਂ ਨੂੰ ਦਿਖਾਵਾਂਗੇ ਜਿਹੜੇ ਆਪਣੀ ਵੀਡੀਓ ਦੇਖਦੇ ਨੇ। ਤੁਸੀਂ ਦੇਖ ਸਕਦੇ ਹੋ ਚੰਦਨ ਦਾ ਬੂਟਾ। ਅਹ ਤੇ ਹੁਣ ਆਪਾਂ ਬਾਜ਼ਾਰ ਦੇ ਵਿੱਚ ਆ ਚੁੱਕੇ ਆ ਨਾ, ਜਿਹੜਾ ਸਾਰਾ ਬਾਜ਼ਾਰ ਬਣਿਆ ਹੋਇਆ, ਐਵੇਂ ਦੇ ਜਿਹੜੇ ਜਵਾਕ ਉਰੇ ਖਿਡੌਣੇ ਖਰੀਦ ਰਹੇ ਨੇ ਤੇ ਬਹੁਤ ਸੋਹਣੇ ਸੋਹਣੇ ਹਨਾ ਬੈਟ ਵੀ ਪਏ ਨੇ ਜਵਾਕਾਂ ਦੇ ਖੇਡਣ ਲਈ। ਤੇ ਇਧਰਲੇ ਪਾਸੇ ਵੀ ਹਨਾ ਐਵੇਂ ਦੀਆਂ ਹੀ ਦੁਕਾਨਾਂ ਦੋਨੋਂ ਪਾਸੇ ਬਣੀਆਂ ਹੋਈਆਂ ਨੇ। ਤੇ ਇੱਧਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਅਮ, ਔਰਤਾਂ ਦੇ ਪਰਸ ਪਏ ਨੇ ਹਨਾ। ਤੇ ਇੱਧਰ ਸਾਹਮਣੇ ਅਹ, ਆਂਟੀ ਹੁਣੀ ਖਰੀਦਦਾਰੀ ਵੀ ਕਰ ਰਹੇ ਨੇ। ਤੇ ਐਵੇਂ ਦੀਆਂ ਜਿਵੇਂ ਆ ਤੁਸੀਂ ਦੇਖ ਸਕਦੇ ਹੋ, ਐਵੇਂ ਦੀਆਂ ਜਿਹੜੀਆਂ ਕਾਫੀ ਦੁਕਾਨਾਂ ਬਣੀਆਂ ਹੋਈਆਂ ਆਰਟੀਫੀਸ਼ੀਅਲ ਜਵੈਲਰੀ ਦੀਆਂ। ਤੇ ਆਹ ਸਾਰਾ ਜਿਹੜਾ ਕਰੋਕਰੀ ਦਾ ਸਮਾਨ ਆ।
ਤੇ ਇੱਧਰ ਸਾਰੇ ਹਨਾ ਜਿਹੜੀ ਆਪਣੀ ਖਰੀਦਦਾਰੀ ਕਰ ਰਹੇ ਨੇ। ਸੋਹਣੀਆਂ ਸੋਹਣੀਆਂ ਦੁਕਾਨਾਂ ਜਿਹੜੀਆਂ ਉਰੇ ਹੈਗੀਆਂ। ਇੱਧਰ ਦੇਖੋ, ਬਹੁਤ ਹੀ ਸੋਹਣੀ ਜਿਹੜੀ ਆਰਟੀਫੀਸ਼ੀਅਲ ਜਵੈਲਰੀ ਹੈਗੀ ਆ ਉਰੇ ਹਨਾ। ਆ ਜੋ ਛੋਟੀਆਂ ਜਵਾਕਾਂ ਦੇ ਲਈ ਛੋਟੀਆਂ ਛੋਟੀਆਂ ਡੋਲ ਹਨਾ, ਕਿੰਨੀਆਂ ਸੋਹਣੀਆਂ ਨੇ ਹਨਾ। ਤੇ ਆਹ ਸਾਰੀ ਐਵੇਂ ਦੀ ਜਿਹੜੀ ਆਰਟੀਫੀਸ਼ੀਅਲ ਜਵੈਲਰੀ ਮਿਲ ਜਾਂਦੀ ਆ। ਮੀਂਹ ਦੇ ਵਿੱਚ ਵੀ ਹਨਾ ਤੁਸੀਂ ਮੇਲੇ ਦੇ ਵਿੱਚ ਇਕੱਠ ਦੇਖ ਸਕਦੇ ਹੋ ਕਿੰਨਾ। ਤੇ ਇੱਧਰ ਆ ਸਾਰੇ ਇੱਥੋਂ ਚੱਪਲਾਂ ਵਗੈਰਾ ਮਿਲ ਜਾਂਦੀਆਂ ਤੇ ਇੱਥੇ ਜਿਹੜੀ ਆਪਣੀ ਕੁਲਫੀਆਂ ਦੀ ਦੁਕਾਨ ਲੱਗੀ ਹੋਈ ਆ ਨਾ, ਤੇ ਇੱਥੋਂ ਜਿਹੜਾ ਸਾਰਾ ਮਿਲਕ ਬਦਾਮ ਤੇ ਕੁਲਫੀਆਂ ਮਿਲ ਜਾਂਦੀਆਂ ਨੇ। ਤੇ ਇੱਧਰ ਫੇਰ ਸਾਰੀਆਂ ਆਹ ਦੁਕਾਨਾਂ, ਤੇ ਇੱਧਰ ਆਪਣੀ ਆਹ ਜਿਹੜੀ ਕੋਲਡ ਡਰਿੰਕ ਦੀ ਉਹ ਲੱਗਿਆ ਹੋਇਆ ਨਾ ਟੈਂਪੂ। ਤੇ ਇੱਧਰ ਆਹ ਸਾਰੀਆਂ ਮਠਿਆਈ ਦੀਆਂ ਦੁਕਾਨਾਂ ਬਣੀਆਂ ਹੋਈਆਂ ਨੇ। ਇੱਥੇ ਜਿਹੜੀ ਤਰ੍ਹਾਂ ਤਰ੍ਹਾਂ ਦੀ ਮਠਿਆਈ ਆ, ਜਿਵੇਂ ਆ ਤੁਸੀਂ ਸੂਜੀ ਵਾਲੀ ਬਰਫੀ ਦੇਖ ਸਕਦੇ ਹੋ, ਪੇਠੇ ਦੀ ਮਠਿਆਈ, ਤੇ ਆਹ ਜਿਹੜਾ ਸਾਹਮਣੇ ਆ ਇਹਨੂੰ ਘਿਓਰ ਕਹਿੰਦੇ ਨੇ ਨਾ ਆਹ ਮਠਿਆਈ ਨੂੰ। ਤੇ ਹਰ ਤਰ੍ਹਾਂ ਦੀ ਜਿਹੜੀ ਮਠਿਆਈ ਉਰੇ, ਜਾਣੀ ਕਿ ਮੇਲੇ ਦੇ ਵਿੱਚ ਜਲੇਬੀਆਂ ਹੁੰਦੀਆਂ ਹੀ ਹੁੰਦੀਆਂ ਨੇ ਨਾ, ਤੇ ਮੇਲਿਆਂ ਦੀ ਸ਼ਾਨ ਨੇ ਆਹ ਜਲੇਬੀਆਂ। ਤੇ ਐਵੇਂ ਦੀਆਂ ਸਾਰੀਆਂ ਜਿਹੜੀਆਂ ਮਠਿਆਈ ਵਾਲੀਆਂ ਦੁਕਾਨਾਂ ਅੰਦਰ ਲੱਗੀਆਂ ਹੋਈਆਂ ਨੇ ਇਹ। ਤੇ ਇੱਧਰ ਅਨੋਖੇ ਤਰੀਕੇ ਨਾਲ ਬਾਈ ਉਹਨਾਂ ਨੇ ਟੈਂਟ ਦੇ ਵਿੱਚ ਜਿਹੜੀਆਂ ਆਪਣੀਆਂ ਸਟਾਲਾਂ ਲਾਈਆਂ ਹੋਈਆਂ ਨੇ ਨਾ, ਬਹੁਤ ਘੈਂਟ ਤਰੀਕੇ ਨਾਲ ਸਰਵ ਕਰ ਰਹੇ ਨੇ। ਤੇ ਐਵੇਂ ਦੀ ਗੋਲ ਗੱਪੇ ਦੀ ਦੁਕਾਨ, ਦਹੀਂ ਭੱਲੇ ਦੀ ਤੇ ਫਰੂਟ ਚਾਟ ਦੀ ਦੁਕਾਨ ਆ। ਤੇ ਹੁਣ ਤੁਹਾਨੂੰ ਆਪਾਂ ਸਾਰੀਆਂ ਦੁਕਾਨਾਂ ਜਿਹੜੀਆਂ ਇੱਧਰ ਲੱਗੇ ਹੋਈਆਂ ਨੇ ਦਿਖਾਉਂਦੇ ਆ। ਤੇ ਇੱਧਰ ਆ ਜਿਹੜੇ ਆਪਣੇ ਫਰੈਂਚ ਫਰਾਈਜ਼ ਸਾਰਾ ਇੱਧਰ ਮਿਲ ਜਾਂਦਾ ਆ ਰੇਹੜੀ ਤੋਂ। ਤੇ ਇੱਧਰ ਜੂਸ ਦੀ ਦੁਕਾਨ ਵੀ ਬਣੀ ਹੋਈ ਆ ਨਾ। ਆ ਬਾਈ ਇੱਧਰ ਗੰਨੇ ਦਾ ਜੂਸ, ਮੌਸਮੀ ਦਾ ਜੂਸ, ਤੁਸੀਂ ਹਰ ਤਰ੍ਹਾਂ ਦਾ ਜੂਸ ਜਿਹੜਾ ਆ ਬਾਈ ਦੀ ਦੁਕਾਨ ਤੇ ਪੀ ਸਕਦੇ ਹੋ। ਤੇ ਇੱਧਰ ਫੇਰ ਜਿਹੜੀਆਂ ਟਿੱਕੀਆਂ ਗੋਲ ਗੱਪਿਆਂ ਦੀ ਰੇਹੜੀ ਆ ਨਾ। ਤੇ ਐਵੇਂ ਦੀਆਂ ਜਿਹੜੀਆਂ ਸਾਰੇ ਆਪਣੇ ਆਹ ਕੁਲਫੀ ਵਾਲੇ, ਆਈਸਕ੍ਰੀਮ ਵਾਲੇ ਟੈਂਪੂ ਵੀ ਖੜੇ ਨੇ।
ਤੇ ਇੱਥੇ ਯਾਰ ਕਾਫੀ ਮੀਂਹ ਪੈ ਰਿਹਾ ਸੀ ਹਨਾ ਕਈ ਦਿਨ ਦਾ ਆਪਣੇ ਇੱਧਰਲੇ ਏਰੀਏ ਦੇ ਵਿੱਚ, ਤਾਂ ਆਹ ਜਿਹੜਾ ਸਾਰਾ ਪਾਣੀ ਅਹ, ਰਸਤਾ ਜਿਹੜਾ ਉਹ ਪੂਰਾ ਖਰਾਬ ਹੋਇਆ, ਤਾਂ ਵੀ ਤੁਸੀਂ ਭੀੜ ਦੇਖ ਸਕਦੇ ਹੋ, ਬਹੁਤ ਲੋਕ ਜਿਹੜੇ ਇੱਥੇ ਮੇਲਾ ਦੇਖਣ ਦੇ ਲਈ ਪਹੁੰਚੇ ਹੋਏ ਨੇ। ਤੇ ਆਜੋ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਬੱਚਿਆਂ ਦੇ ਸੈਕਸ਼ਨ ਦੀ ਵੱਲ, ਤੇ ਤੁਹਾਨੂੰ ਆਪਾਂ ਪੂਰਾ ਜਿਹੜਾ ਉਹ ਦਿਖਾਵਾਂਗੇ ਨਾ ਬੱਚਿਆਂ ਦੇ ਝੂਲੇ। ਤੇ ਇੱਧਰਲੇ ਪਾਸੇ ਨਾ ਬਾਈਆਂ ਨੇ ਦੁਕਾਨ ਲਾਈ ਹੋਈ ਆ, ਉਹ ਜਿਹੜੇ ਕੜੇ ਜੇ ਵਿੱਚ ਪਾ ਕੇ ਹਨਾ ਉਹ ਮਾਰਦੇ ਹੁੰਦੇ ਨੇ। ਆ ਇੱਧਰ ਬਾਈਆਂ ਦੀ ਦੁਕਾਨ ਲਾਈ ਹੋਈ ਆ। ਤੇ ਹੁਣ ਆਪਾਂ ਤੁਹਾਨੂੰ ਜਿਹੜਾ ਬੱਚੇ ਹਨਾ ਝੂਟੇ ਲੈ ਰਹੇ ਨੇ ਝੂਲਿਆਂ ਉੱਤੇ, ਉਹ ਸਾਰਾ ਤੁਹਾਨੂੰ ਦਿਖਾਉਂਦੇ ਆ ਹਨਾ। ਤੇ ਆਹ ਤੁਸੀਂ ਦੇਖ ਰਹੇ ਹੋ ਬੱਚਿਆਂ ਦੇ ਲਈ ਜਿਹੜੇ ਅਹ, ਝੂਲਾ ਬਣਿਆ ਹੋਇਆ, ਅਹ, ਮੋਟਰਸਾਈਕਲ, ਕਾਰ, ਜੀਪ ਵਗੈਰਾ, ਇਹ ਸਾਰਾ ਇਸ ਤਰ੍ਹਾਂ ਦੀਆਂ ਅਹ, ਆਕਾਰ ਦੇ ਆ ਬਣਾਇਆ ਗਿਆ ਝੂਲਾ। ਦਾ ਮਾਰਦੇ ਨੇ, ਮਿੱਕੀ ਮਾਊਸ ਤਿਆਰ ਕਰ ਰਹੇ ਨੇ, ਕਿਉਂਕਿ ਮੀਂਹ ਪੈ ਰਿਹਾ ਸੀ ਹਨਾ, ਉਹਦੇ ਕਰਕੇ ਹਲੇ ਹੁਣ ਜਿਹੜਾ ਇਹ ਸਟਾਰਟ ਕਰ ਰਹੇ ਨੇ ਬਾਈ। ਹਲੇ ਹੁਣ ਤਿਆਰ ਕਰਿਆ ਬਾਈ?
ਹਾਂ ਵੀਰੇ, ਅਸੀਂ ਕਰ ਰਹੇ ਹਾਂ।
ਹੈ ਮੀਂਹ ਮੀਂਹ ਕਰਕੇ ਹੁਣ ਤਿਆਰ ਕਰਿਆ ਹਨਾ। ਆਹ ਬਾਈ ਕਰ ਰਹੇ ਨੇ ਬੱਚਿਆਂ ਲਈ ਮਿੱਕੀ ਮਾਊਸ ਤਿਆਰ। ਤੇ ਤੇ ਇੱਧਰ ਜਿਹੜੇ ਛੋਟੇ ਬੱਚੇ ਹਨਾ ਜੰਪ ਕਰ ਰਹੇ ਨੇ। ਤੇ ਇੱਧਰ ਜਿਹੜੀ ਫਰੂਟ ਚਾਟ ਦੀ ਦੁਕਾਨ ਆ ਨਾ, ਐਵੇਂ ਦੀਆਂ ਜਿਹੜੀਆਂ ਦੁਕਾਨਾਂ ਸੜਕ ਤੇ ਵੀ ਬਣੀਆਂ ਹੋਈਆਂ ਨੇ। ਅੱਗੇ ਤੁਹਾਨੂੰ ਦਿਖਾਉਂਦੇ ਆ, ਆਹ ਸੜਕ ਤੇ ਵੀ ਅਹ, ਜਿਹੜੀਆਂ ਮਠਿਆਈ ਦੀਆਂ ਦੁਕਾਨਾਂ ਬਣੀਆਂ ਹੋਈਆਂ ਨੇ।
ਉਹ ਸਾਰੇ ਹੋ ਗਿਆ ਔਰ ਦੂਜੇ ਦੇ ਹੱਥ ਵਿੱਚ ਮਿਹਰ ਕਰਨੀ ਭਾਵੇਂ ਦਸ ਵੀ ਆਈ ਹੈ, ਵੀਹ ਆਈ ਹੈ, ਪਰ ਤੁਹਾਡਾ ਮੇਲਾ ਚੱਲ ਗਿਆ।
ਤੇ ਅਹ, ਮੇਲੇ ਤੇ ਪਿੰਡ ਭੀਲੋਵਾਲ ਦੀ ਕਮੇਟੀ ਵੱਲੋਂ ਜਿਹੜਾ ਹਨਾ ਇਹ ਮੇਲੇ ਦੇ ਵਿੱਚ ਕਬੱਡੀ ਟੂਰਨਾਮੈਂਟ ਵੀ ਕਰਵਾਇਆ ਜਾ ਰਿਹਾ। ਤੇ ਇੱਧਰ ਆ ਸਾਰਾ ਸਟੇਡੀਅਮ ਬਣਿਆ ਹੋਇਆ, ਤੇ ਇੱਧਰ ਬਾਈ ਹਨਾ ਰੇਡ ਤੇ ਆਇਆ ਹੋਇਆ।
ਵਾਹਿਗੁਰੂ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖੇ ਔਰ ਪੰਚਾਇਤ ਵਧੀਆ ਕੰਮ ਕਰੀ ਜਾਇਓ। ਇਹ ਕੰਮ ਵਧੀਆ ਕਰਾਂਗੇ ਤੁਹਾਨੂੰ ਗੱਲ ਬਣਦੀ ਹੈ। ਬਹੁਤ ਧੰਨਵਾਦ ਹੈ ਸਾਰੀਆਂ ਮਾਰ ਹੋ ਕੇ ਸ਼ਖਸੀਅਤ ਹੈ, ਕਿਉਂਕਿ ਪਿੰਡ ਦੀਆਂ ਗੱਲਾਂ ਹੁੰਦੀਆਂ ਕਿ ਮੇਰਾ ਪਿੰਡ ਸੋਹਣਾ, ਮੇਰੀ ਮਾਂ ਵਰਗਾ, ਕਿਸੇ ਪੀਰਾਂ ਤੇ ਫਕੀਰਾਂ ਦੀ ਉਹ ਥਾਂ ਵਰਗਾ ਮੇਰਾ ਪਿੰਡ
ਬਾਈ ਭੋਜੇ
ਤੇ ਇੱਧਰ ਬਾਈ
ਸੋਹਣਾ।
ਵਾਲੀ ਡੇਰਾ ਬਾਬਾ ਮਹਿਤਾਬ ਦਾਸ, ਭੋਜੇ ਵਾਲੀ ਡੇਰਾ ਬਾਬਾ ਮਹਿਤਾਬ ਦਾਸ ਨੇੜੇ ਰਹਿਣ ਗਰਾਊਂਡ ਦੇ, ਅਗਲਾ ਮੈਚ ਇਹਨਾਂ ਦਾ ਗਾ।
ਕਮੈਂਟਰੀ ਕਰ ਰਿਹਾ ਹਨਾ। ਤੇ ਇੱਧਰ ਸਾਰੀ ਜਿਹੜੀ ਮੈਨੇਜਮੈਂਟ ਬੈਠੀ ਯਾਰ।
ਡਾਕਟਰ ਜੋਗਾ ਸਿੰਘ ਜੀ, ਉਹਨਾਂ ਵੱਲੋਂ ਗਿਆਰਾਂ ਸੌ ਰੁਪਈਆ ਅੱਜ ਦੇ ਟੂਰਨਾਮੈਂਟ ਦੇ ਲਈ ਆਪਣੀ ਨੇਕ ਕਮਾਈ ਵਿੱਚੋਂ ਵੱਡੇ ਪਿਆਰ ਪਾਏ ਗਏ ਹੈ।
ਤੇ ਜਿਹੜਾ ਲਾਸਟ ਵਾਲੇ ਦਿਨ ਤਿੰਨ ਸਤੰਬਰ ਨੂੰ ਜਿਹੜੇ ਉਰੇ ਅਹ, ਕੁਸ਼ਤੀ ਦੰਗਲ ਵੀ ਕਰਵਾਇਆ ਜਾਊਗਾ।
ਅਸੀਂ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ। ਲਓ ਸਾਹਮਣੇ ਲੱਗਦਾ ਜ਼ੋਰ, ਕਬੱਡੀ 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 ਕਬੱਡੀ। ਏ ਵਾਹ ਟੋਡਰ ਵਾਲੀਏ ਆ ਥੋੜੇ ਮੇਰੇ ਵੀਰੋ ਪਿੰਡ ਜਿਹੜੇ ਕਹਿੰਦੇ ਵੀ ਗੁਰਦਿੱਤਪੁਰ, ਟੋਡਰਾਲ, ਨੌਰਾ ਆ ਲਾਗੇ ਬੜੇ ਵਧੀਆ ਪਿੰਡ ਹੈ। ਔਰ ਕਲਵੱਟੀ ਜਿਵੇਂ ਕਹਿੰਦੇ ਮੈਂ ਵੀ ਅਮਰਗੜ੍ਹ ਦਾ ਇਲਾਕਾ ਹੈ। ਲਓ ਸਾਹਮਣੇ ਇਹ ਇਹ ਆਹ ਭਾਵ ਗੱਭਰੂ ਹੈ। ਮੈਚ ਸਮਾਪਤ ਹੈ। ਆ ਟੀਮਾਂ ਦੋਨੇ ਨਵੀਂ ਸਰਪੰਚ ਹੈ, ਆ ਫੜ ਮਿਲ ਗਿਆ ਹੈ। ਦੋਨੇ ਟੀਮਾਂ ਨੂੰ ਸੌ ਸੌ ਰੁਪਈਆ ਦੇ ਹੈ। ਬਹੁਤ ਧੰਨਵਾਦ।
ਮੈਨੇਜਮੈਂਟ ਦੁਆਰਾ ਜਿਹੜਾ ਪ੍ਰਬੰਧ ਆ ਪੂਰਾ ਘੈਂਟ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਮੀਂਹ ਪੈ ਕੇ ਵੀ ਹਟਿਆ ਨਾ, ਕਈ ਦਿਨ ਦਾ ਜਿਹੜਾ ਮੀਂਹ ਪੈ ਰਿਹਾ ਤੇ ਅੱਜ ਵੀ ਜਿਹੜਾ ਮੀਂਹ ਦਾ ਪੂਰਾ ਮਾਹੌਲ ਬਣਿਆ, ਸਵੇਰ ਤੋਂ ਮੀਂਹ ਪੈ ਰਿਹਾ ਸੀ ਤੇ ਹੁਣ ਰੁਕਿਆ ਹੋਇਆ, ਤਾਂ ਵੀ ਜਿਹੜਾ ਕਬੱਡੀ ਟੂਰਨਾਮੈਂਟ ਕਰਵਾ ਰਹੇ ਨੇ ਤੇ ਬਹੁਤ ਵਧੀਆ ਪ੍ਰਬੰਧ ਨੇ। ਪੂਰਾ ਜਿਹੜਾ ਮੈਦਾਨ ਦੇ ਵਿੱਚ ਰੇਤਾ ਸੱਟਿਆ ਹੋਇਆ ਹਨਾ। ਤੇ ਹੁਣ ਜਿਹੜਾ ਅਗਲਾ ਮੈਚ ਆ ਉਹ ਸਟਾਰਟ ਆ ਤੇ ਇੱਧਰ ਖਿਡਾਰੀ ਲਾਈਨ ਅਪ ਹੋ ਚੁੱਕੇ ਨੇ ਨਾ।
ਹਾਂ, ਕਿੱਥੇ ਅਸਲੇ ਦਾ?
ਤੇ ਆਹ ਨੇ ਉਹ ਬਾਈ ਕਬੱਡੀ ਖਿਡਾਰੀ ਜਿਨ੍ਹਾਂ ਦਾ ਹੁਣ ਮੈਚ ਆ।
ਇਹਦਾ ਮੈਚ ਕਿਹੜਾ ਜੀ? ਭੋਜੋ ਵਾਲੀ,
ਡੇਰਾ ਬਾਬਾ ਮਹਿਤਾਬ ਦਾਸ, ਮਹਿਤਾਬ ਦਾਸ ਵਾਲੀ ਵੀਰੇ ਤੇ ਪਹੁੰਚੇ ਗਰਾਊਂਡ ਦੇ ਵਿੱਚ।
ਹਾਂ, ਸਲਾਣਾ ਭੁੱਜ ਗਈ, ਸੌਰੀ, ਸਲਾਣਾ ਜਿੱਤ ਗਈ, ਨੋਟ ਕਰਦੇ ਹੋ।
ਤੇ ਪਿੱਛੇ ਤੁਸੀਂ ਉਹ ਚੰਡੋਲ ਦੇ ਉੱਪਰ ਦੇਖ ਸਕਦੇ ਹੋ ਬੱਦਲ ਕਿੰਨਾ ਹੋਇਆ ਹੋਇਆ ਹਨਾ। ਮੀਂਹ ਆਉਣ ਦੇ ਲਈ ਤਿਆਰ ਆ, ਫਿਰ ਵੀ ਜਾਣੀ ਕਿ ਯਾਰ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ ਇਹਨਾਂ ਨੇ ਹਨਾ। ਤੇ ਜਿਹੜਾ ਟੂਰਨਾਮੈਂਟ ਆ ਪੂਰਾ ਵਧੀਆ ਤਰੀਕੇ ਨਾਲ ਕਰਵਾ ਰਹੇ ਨੇ।
ਇਹਦਾ ਨਾਮ ਪਤਾ ਕੀ ਹੈ? ਇਹਨੂੰ ਸਲੇਟਾ ਕਹਿੰਦੇ ਆ। ਸੋਹਣਾ ਮੁੰਡਾ, ਭਾਵੇਂ ਰੰਗ ਕਾਲਾ ਪਰ ਕਬੱਡੀ ਬੜੀ ਸੋਹਣੀ ਪਾਉਂਦਾ। ਬਹੁਤ ਧੰਨਵਾਦ ਹੈ ਮੇਰੇ ਵੀਰੋ।
ਤੇ ਲਾਸਟ ਵਾਲੇ ਦਿਨ ਜਿਹੜਾ ਤਿੰਨ ਸਤੰਬਰ ਨੂੰ ਉਰੇ ਕੁਸ਼ਤੀ ਦੰਗਲ ਜਿਹੜਾ ਕਰਵਾਇਆ ਜਾਣਾ।
ਬਾਈ ਜੀ।
ਤੇ ਇੱਥੇ ਜਿਹੜਾ ਅਗਲੀ ਟੀਮ ਦਾ ਮੈਚ ਸਟਾਰਟ ਹੋ ਚੁੱਕਿਆ ਨਾ। ਤੇ ਅੱਜ ਜਿਹੜਾ ਟੂਰਨਾਮੈਂਟ ਹੈ ਇਹ ਵਜਨੀ ਕਬੱਡੀ ਚੱਲ ਰਹੀ ਹੈ ਨਾ, ਤੇ ਕੱਲ ਨੂੰ ਓਪਨ ਦੇ ਮੈਚ ਹੋਣਗੇ ਤੇ ਲਾਸਟ ਵਾਲੇ ਦਿਨ ਕੁਸ਼ਤੀ ਦੰਗਲ ਹੋਊਗਾ। ਇਧਰਲੀ ਟੀਮ ਦਾ ਬਾਈ ਰੇਡ ਪਾਉਣ ਦੇ ਲਈ ਚਲਿਆ ਗਿਆ ਤੇ ਨੰਬਰ ਆਪਣੀ ਟੀਮ ਦੇ ਲਈ ਲੈ ਕੇ ਪਹੁੰਚਿਆ। ਤੇ ਉਧਰੋਂ ਫੇਰ ਜਿਹੜਾ ਦੂਜੇ ਪਾਸਿਓਂ ਦੂਜਾ ਬਾਈ ਹਨਾ ਖਿਡਾਰੀ ਰੇਡ ਪਾਉਣ ਦੇ ਲਈ ਪਹੁੰਚਿਆ। ਤੁਹਾਨੂੰ ਨੇੜੇ ਤੋਂ ਜਿਹੜਾ ਆਪਾਂ ਰੇਡ ਦਿਖਾ ਰਹੇ ਹਾਂ। ਤੇ ਬਾਈ ਨੇ ਕੈਂਚੀ ਲਾਤੀ ਹੈ ਨਾ। ਤੇ ਨੰਬਰ ਫੇਰ ਇਧਰਲੇ ਪਾਸੇ ਆਪਣੇ ਵੱਲ ਵਾਲੀ ਟੀਮ ਮੈਨੂੰ ਲੱਗਦਾ ਜਿੱਤੂਗੀ ਹੈ ਨਾ। ਤੇ ਹਲਕਾ ਹਲਕਾ ਜਿਹੜਾ ਮੀਂਹ ਸਟਾਰਟ ਹੋ ਚੁੱਕਿਆ। ਤੇ ਫੇਰ ਜਿਹੜਾ ਇਧਰਲੀ ਟੀਮ ਦਾ
ਪਾਈਆਂ ਪਾਉਣ ਲੱਗਿਆ। ਸਾਡੇ ਕੋਲੇ ਪੰਜ ਟੀਮਾਂ ਨੇ ਔਰ ਦੋ ਮੈਚ ਕਰਾਵਾਂਗੇ ਤੇ ਦੋ ਨੂੰ ਬਾਈ ਛੇ ਟੀਮਾਂ ਨੇ ਸਾਡੇ ਕੋਲੇ। ਨੋਟ ਕਰਿਓ, ਦੋ ਮੈਚ ਕਰਾਏ ਜਾਣਗੇ। ਇੱਕ ਪਰਚੀ ਚੱਕਾਂਗੇ ਬਾਈ, ਉਹਦਾ ਮੈਚ ਪਹਿਲਾਂ ਆਊਗਾ ਘੜੀਵਾਲ ਪਿੰਡ ਦੇ ਨਾਲ। ਇਹ ਨੋਟ ਕਰਿਓ, ਘੜੀਵਾਲ ਦੀ ਟੀਮ ਬਾਈ ਦੇ ਵਿੱਚ ਹੈ। ਉਹ ਅਸੀਂ ਪਰਚੀ ਨਹੀਂ ਪਾਈ, ਆਹ ਪੰਜ ਪਰਚੀਆਂ ਪਾਈਆਂ ਨੇ, ਇੱਕ ਪਰਚੀ ਚੱਕਾਂਗੇ, ਉਹਦਾ ਮੈਚ ਜਿਹੜਾ ਘੜੀਵਾਲ ਦੇ ਨਾਲ ਹੋਵੇਗਾ।
ਹੈਲੋ ਭਾਈ, ਘੜੀਆਲ ਤੇ ਨਾਭਾ, ਇਹ ਪਹਿਲਾ ਮੈਚ ਹੈ। ਟੀਮਾਂ ਜਿਹੜੀਆਂ ਨੋਟ ਕਰ ਲੈਣ, ਲਾਈਨ ਮਾਰ ਦੇ। ਘੜੀਆਲ ਤੇ ਨਾਭਾ ਦੂਜੇ ਰਾਉਂਡ ਦਾ ਪਹਿਲਾ ਮੈਚ ਹੋਣਾ, ਟੀਮਾਂ ਨੋਟ ਕਰ ਲੈਣ। ਹਾਂ, ਦੂਜਾ ਮੈਚ ਹੋਵੇਗਾ ਜੀ ਭੋਜੇ ਵਾਲੀ ਤੇ ਭਲਵਾਨ ਪੀਰ ਖਾਨਾ। ਇਹ ਨੋਟ ਕਰਿਓ ਭਾਈ, ਸਤਵੰਜਾ ਕਿਲੋ ਦੀਆਂ, ਸਤਾਹਠ ਕਿਲੋ ਦੀਆਂ ਟੀਮਾਂ ਸਾਡੇ ਕੋਲ ਚਿੜੀਆਂ ਭੋਜੀਆਂ, ਕਿਰਪਾ ਕਰਕੇ ਉਹ ਖੇਡ ਮੈਦਾਨ ਦੇ ਵਿੱਚ ਆਉਣਗੀਆਂ। ਮੇਰੀ ਬੇਨਤੀ ਹੈ, ਸਾਡੇ ਨਾਲ ਜ਼ਰੂਰ ਸੰਪਰਕ ਕਰਨ। ਕਬੱਡੀ ਸਤਾਹਠ ਕਿਲੋ।
ਮੀਂਹ ਦੇ ਵਿੱਚ ਹੀ ਤੁਸੀਂ ਮੈਚ ਦੇਖ ਰਹੇ ਹੋ ਨਾ, ਇਧਰੋਂ ਮੀਂਹ ਪੈ ਰਿਹਾ ਤੇ ਮੈਚ ਸਟਾਰਟ ਆ। ਮੀਂਹ ਦੇਖ ਲਓ ਇੰਨਾ ਪਿਆ ਹਨਾ। ਉਹ ਸਾਹਮਣੇ ਪਹਿਲਾਂ ਬਾਈ ਦੀ ਗੱਡੀ ਖੜਾਈ ਹੋਈ ਸੀ ਤੇ ਪਾਣੀ ਦੇ ਵਿੱਚ ਇਹ ਗੱਡੀ ਪੂਰੀ ਤਰ੍ਹਾਂ ਫਸ ਗਈ, ਤੇ ਇੱਧਰ ਬਾਈ ਹਨਾ ਮੋਟਰਸਾਈਕਲ ਵੀ ਵਿਚਾਰੇ ਕੱਢ ਰਹੇ ਨੇ ਪਾਣੀ ਦੇ ਵਿੱਚੋਂ। ਤੇ ਸਾਨੂੰ ਯਾਰ ਕਾਫੀ ਟਾਈਮ ਹੋ ਗਿਆ ਤੇ ਉਰੇ ਬੈਠਿਆਂ ਨੂੰ ਨਾ, ਤੇ ਸਾਨੂੰ ਲੱਗ ਗਈ ਭੁੱਖ, ਤੇ ਆ ਅੰਕਲ ਤੋਂ ਬਾਈ ਆਪਣੇ ਨਾਲ ਦੇ ਮੁੰਡਿਆਂ ਨੇ ਕਰਵਾਏ ਨੇ ਕੁਲਚੇ।
ਹਾਂਜੀ ਹਾਂ, ਸਤਿ ਸ੍ਰੀ ਅਕਾਲ ਜੀ ਭਾਜੀ, ਸਤਿ ਸ੍ਰੀ ਅਕਾਲ।
ਅੰਕਲ ਜੀ, ਸਤਿ ਸ੍ਰੀ ਅਕਾਲ ਜੀ। ਕਿਹੜਾ ਪਿੰਡ ਅੰਕਲ ਜੀ ਆਪਣਾ?
ਆਪਣਾ ਪਿੰਡ ਆ ਭਾਜੀ ਗੁਰਦਿੱਤਪੁਰਾ ਜੀ।
ਹਾਂ, ਤੇ ਅੰਕਲ ਜੀ ਨੇ ਆਹ ਦੇਖ ਲਓ ਤੁਹਾਡੇ ਸਾਹਮਣੇ ਕੁਲਚੇ ਤਿਆਰ ਕਰੇ ਨੇ। ਜੇਕਰ ਤੁਸੀਂ
ਬਾਰਿਸ਼ ਬਹੁਤ ਆ ਵੀਰੇ, ਬਹੁਤ ਬਾਰਿਸ਼ ਆ, ਪੁੱਛਣਾ ਕੁਛ।
ਹਾਂ, ਤੇ ਕੱਲ ਨੂੰ ਤੇ ਪਰਸੋਂ ਨੂੰ ਵੀ ਮੇਲਾ ਭਰਨਾ, ਜੇਕਰ ਤੁਸੀਂ ਇਸ ਮੇਲੇ ਦੇ ਵਿੱਚ ਆਓ ਤਾਂ ਆਹ ਅੰਕਲ ਜੀ ਕੋਲੋਂ ਜ਼ਰੂਰ ਕੁਲਚਾ ਖਾ ਕੇ ਜਾਇਓ ਯਾਰ।
ਹਾਂ, ਕੁਲਚਾ ਖਾ ਕੇ ਜਾਓ ਜੀ।
ਠੀਕ ਆ, ਧੰਨਵਾਦ ਅੰਕਲ ਜੀ।
ਓਕੇ ਜੀ, ਧੰਨਵਾਦ ਜੀ ਸਾਹਿਬ ਜੀ, ਬਹੁਤ ਬਹੁਤ ਧੰਨਵਾਦ ਭਾਜੀ।
ਅੱਜ ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਆਪਾਂ ਨੇ ਦਿਖਾਇਆ ਭੀਲੋਵਾਲ ਦਾ ਮੇਲਾ, ਤੇ ਦੋ ਤਿੰਨ ਘੰਟੇ ਜਿਹੜਾ ਕਾਫੀ ਮੀਂਹ ਪਿਆ। ਤੁਸੀਂ ਪਿੱਛੇ ਗਰਾਊਂਡ ਦੇ ਹਾਲਾਤ ਦੇਖ ਸਕਦੇ ਹੋ। ਇੱਥੇ ਜਿਹੜਾ ਕਬੱਡੀ ਦਾ ਪਹਿਲਾਂ ਦੋ ਘੰਟੇ ਪਹਿਲਾਂ ਮੈਚ ਚੱਲ ਰਿਹਾ ਸੀ ਹਨਾ, ਤੇ ਹੁਣ ਜਿਹੜਾ ਪਾਣੀ ਦੇ ਨਾਲ ਪੂਰਾ ਭਰ ਚੁੱਕਿਆ ਹੈ ਗਰਾਊਂਡ। ਤੇ ਅਸੀਂ ਵੀ ਯਾਰ ਦੋ ਤਿੰਨ ਘੰਟੇ ਮੀਂਹ ਦੇ ਵਿੱਚ ਫਸ ਗਏ ਤੇ ਲੇਟ ਹੋ ਗਏ ਹਨਾ। ਇੱਥੇ ਹੁਣ ਆਪਾਂ ਬਲੌਗ the and ਕਰਦੇ ਹਾਂ, ਮਿਲਦੇ ਹਾਂ ਕੱਲ ਨੂੰ ਤੁਹਾਨੂੰ ਨਵੇਂ ਬਲੌਗ ਦੇ ਨਾਲ। ਜੇਕਰ ਵੀਡੀਓ ਵਧੀਆ ਲੱਗੀ ਤਾਂ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਜਰੂਰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਤਦ ਤੱਕ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਕੱਲ ਨੂੰ ਤੁਹਾਨੂੰ ਨਵੇਂ ਬਲੌਗ ਦੇ ਨਾਲ।